ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਿੱਧੂ ਡੇਅਰੀ ਫਾਰਮ, ਤੇ ਇਹ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵੱਛੀਆਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਛੇ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਚੋਂ ਇੱਕ ਵੱਛੀ ਗੱਭਣ ਚੈੱਕ ਪਾਸ ਵੀ ਹੈ। ਬਾਕੀ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹਨਾਂ ਚੋਂ ਕੋਈ ਵੀ ਨਗ ਪਸੰਦ ਆ ਗਿਆ ਤਾਂ ਉਹਨੂੰ ਪਾਸ ਕਰਨਾ, ਦੇਖਣਾ, ਤਸੱਲੀ ਕਰਨਾ ਤੁਹਾਡਾ ਕੰਮ ਹੈ। ਇੱਕ ਬੇਨਤੀ ਸ਼ੁਰੂ 'ਚ ਹੀ ਕਰ ਦਿੰਦਾ ਵੀ ਅਸੀਂ ਛੇ ਦੀਆਂ ਛੇ ਜਿਹੜੀਆਂ ਵੱਛੀਆਂ ਇਹਨਾਂ ਦੇ ਦੰਦ ਵੀਡੀਓ 'ਚ ਦਿਖਾਵਾਂਗੇ। ਖੀਰੀ, ਦੋਂਦੀ, ਚੌਗੀ, ਉਹ ਸਾਰਾ ਕੁਝ ਵੀਡੀਓ 'ਚ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਊਗੀ ਪਹਿਲਾਂ। ਪਰ ਤੁਸੀਂ ਜਦੋਂ ਵੀ ਵੱਛੀ ਖਰੀਦਦੇ ਹੋ ਤਾਂ ਦੰਦਾਂ ਦੀ ਫੋਟੋ ਮੰਗਾ ਲਿਆ ਕਰੋ, ਭਾਵੇਂ ਉਹ ਕਿਸੇ ਵੀ ਚੈਨਲ ਤੇ ਜਾਂ ਕਿਸੇ ਵੀਰ ਤੋਂ ਖਰੀਦਦੇ ਹੋ, ਭਾਵੇਂ ਉਹ ਮੇਰੇ ਚੈਨਲ ਦੇ ਉੱਤੇ ਹੈ। ਦੰਦ ਤੇ ਥਣ ਵੇਖਣੇ ਜ਼ਰੂਰੀ ਹੈ। ਬਾਕੀ ਜਿਹੜੀ ਨਾ ਇੱਥੋਂ ਮੈਂ ਵੀਡੀਓ ਬਣਾਉਂਗਾ, ਜਿਵੇਂ ਹੁਣ ਛੇ ਵੱਛੀਆਂ ਤੇ ਇਹਨਾਂ ਦੇ ਦੰਦਾਂ ਦੀ ਗਾਰੰਟੀ ਮੇਰੀ ਹੋਊਗੀ। ਸੋ ਬਾਕੀ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਹੋਰ ਕਿਸੇ ਵੀ ਚੀਜ਼ ਦੀ ਤਸੱਲੀ ਕਰਨ ਦੀ ਲੋੜ ਆ ਤੁਸੀਂ ਕਰ ਸਕਦੇ ਹੋ। ਵੱਛੀਆਂ ਖਰੀਦਣ ਲੱਗਿਆ ਧਿਆਨ ਰੱਖਿਆ ਕਰੋ, ਦੋਂਦੀ ਵੱਛੀ ਤੋਂ ਉੱਪਰ ਜਿਹੜੀਆਂ ਵੱਛੀਆਂ ਆਉਂਦੀਆਂ, ਖਾਸ ਕਰਕੇ ਚੌਗੀਆਂ ਜਾਂ ਛਿੱਗੀਆਂ ਵੱਛੀਆਂ, ਭਾਵੇਂ ਤੁਹਾਨੂੰ ਖੀਰੀਆਂ ਕਹੀਆਂ ਜਾਂਦੀਆਂ, ਪਰ ਉਹ ਦੰਦ ਦੇਖਿਆ ਕਰੋ, ਉਹ ਰਿਪੀਟਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਆ। ਸੋ ਕੋਸ਼ਿਸ਼ ਇਹ ਕਰੋ ਵੀ ਖੀਰੀ ਜਾਂ ਦੋਂਦੀ, ਐਂਡ ਦੋਂਦੀ ਹੈ, ਕੋਸ਼ਿਸ਼ ਖੀਰੀ ਵੱਛੀ ਖਰੀਦਣ ਦੀ ਕਰਿਆ ਕਰੋ। ਆਓ ਸ਼ੁਰੂਆਤ ਪਹਿਲੇ ਨੰਬਰ ਵਾਲੀ ਵੱਛੀ ਤੋਂ ਆਪਾਂ ਕਰਦੇ ਹਾਂ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਨਿਰਮਲ ਬਾਈ, ਅੱਜ ਛੇ ਨਗ ਦਿਖਾਵਾਂਗੇ ਆਪਾਂ ਐਚ ਐਫ ਨਸਲ ਦੇ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੱਛੀ ਬਾਈ ਬਹੁਤ ਸੋਹਣੀ ਖੜੀ ਹੈ, ਦੰਦੋਂ ਕਿਵੇਂ ਹੈ ਤੇ ਰੇਟ ਕੀ ਹੈ?
ਦੰਦੋਂ ਬਾਈ ਜੀ ਇਹ ਪੰਜ ਵੱਛੀਆਂ ਹੈਗੀਆਂ ਖੀਰੀਆਂ ਦੇ ਵਿੱਚੋਂ, ਇੱਕ ਨੇ ਦੋ ਦੇ ਦੰਦ ਚੱਕੇ ਆ, ਉਹ ਆਪਾਂ ਵੀਡੀਓ ਸਾਰੇ ਦੰਦ ਦਾ ਪੱਟਾਂਗੇ ਜੀ।
ਠੀਕ ਹੈ, ਠੀਕ ਹੈ,
ਤੇ ਉਹ ਹੈਗੀ ਉਧਰ ਪੰਜ ਨੰਬਰ ਤੇ ਜਿਹੜੀ ਗੱਭਣ ਵੱਛੀ, ਉਹ ਵੀ ਖੀਰੀ ਹੈ ਜੀ।
ਠੀਕ, ਉਹ ਵੀ ਖੀਰੀ ਹੈ।
ਹਾਂਜੀ।
ਅੱਛਾ ਬਾਈ, ਰੇਟ ਦੱਸਾਂਗੇ ਜਾਂ ਤੋਰੀ ਹੈ?
ਰੇਟ ਫੋਨ ਤੇ ਹੋਣਾ ਯਾਰ, ਰੇਟ ਫੋਨ ਤੇ ਐ ਕਈ ਵਾਰੀ ਨਾ ਬਾਹਰ ਲਗਾ ਕਸਟਮਰ ਆ ਜਾਂਦਾ ਜੀ, ਤੇ ਜਦੋਂ ਨਾਲ ਨੂੰ ਫਿਰ ਬ੍ਰੋਕਰ ਹੁੰਦੇ ਫਿਰ ਬੰਦਾ ਔਖਾ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਸਹੀ।
ਹੁਣ ਅੱਜ ਕੱਲ ਇਹਦੇ ਬਾਹਰਲੇ ਗਾਹਕ ਆਪਣੀ ਵੀਡੀਓ ਨੂੰ ਦੇਖਣ ਚਾਰ ਸਾਲ ਹੋ ਗਏ, ਸਾਢੇ ਤਿੰਨ ਸਾਲ, ਪੰਜਾਬੀ ਸਾਰੇ ਸਮਝਦੇ ਆ।
ਹੂੰ, ਠੀਕ ਹੈ।
ਉਹ ਫਿਰ ਦੋ ਚਾਰ ਹਜ਼ਾਰ ਦਾ ਬੱਟਾ ਪਏ ਫਿਰ ਅਗਲਾ ਦੇ ਰੋ ਅਗਲ ਹੁੰਦੀ। ਹੋਰ ਤਾਂ ਵੀਡੀਓ 'ਚ ਰੇਟ ਕਰਨ ਵੇਚਣੀਆਂ ਤਾਂ ਹੁਣ ਵੀ ਹੈਗੀਆਂ, ਵੇਚਣੀਆਂ ਫੇਰ ਵੀ ਹੈਗੀਆਂ।
ਸਹੀ,
ਵਿੱਚ ਬਾਈ ਕਮੈਂਟ ਕਰਨ ਵੀ ਵੇਚਣੀਆਂ ਤਾਂ ਹੁਣ ਵੇਚਣੀਆਂ ਤਾਂ ਹੈਗੀਆਂ ਹੀ ਆ ਬਾਈ ਯਾਰ।
ਹਾਂ ਸਹੀ ਹੈ।
ਹਾਂਜੀ ਹਾਂਜੀ
ਬਾਕੀ ਜਿਹਨੇ ਲੈਣੀਆਂ ਇੱਕ ਫੋਨ ਕਰਕੇ ਰੇਟ ਕਨਫਰਮ।
ਹਾਂਜੀ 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 ਹਾਂਜੀ।
ਸੋ ਦੋਸਤੋ, ਵੇਚਣ ਵਾਲੇ ਦੇ ਸੌ ਪੜਦੇ ਆ, ਜਿਹਨੇ ਖਰੀਦਣਾ ਹੈ ਉਹਦੀ ਇੱਛਾ ਹੋਣੀ ਚਾਹੀਦੀ ਹੈ। ਫੋਨ ਤੇ ਵੈਸੇ ਵੀ ਗੱਲ ਕਰੋਗੇ। ਵੱਛੀ ਦੀ ਬਣਤਰ ਦੇਖੋ ਤੁਸੀਂ ਖੜੀ ਤੋਂ, ਲੰਬਾਈ ਇਹਦੀ ਦੇਖੋ ਦੋਸਤੋ, ਸਭ ਤੋਂ ਜ਼ਿਆਦਾ ਲੰਬੀ ਫੁੱਲ ਆ ਵੈੜ ਤੇ ਹਾਈਟ ਵੀ ਫੁੱਲ ਕਰਨੀ। ਛੋਟੀ ਉਮਰ ਦਾ ਬੱਚਾ ਹੈ, ਦੰਦ ਵੀਡੀਓ 'ਚ ਤੁਹਾਨੂੰ ਦਿਖਾ ਦੇਣੇ ਆ, ਵੈਸੇ ਕਲੀਅਰ ਦਿਸਦਾ ਵੀ ਇਹ ਖੀਰੀ ਵੱਛੀ ਹੈ, ਫਿਰ ਵੀ ਦੰਦ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਮਸਤੀ ਕਰਦੀ ਕਿਉਂਕਿ ਚੰਗੇ ਦੁੱਧ ਨਾਲ ਪਲੀ ਵੀ ਹੈ, ਕੋਈ ਇਹਦਾ ਇਹ ਨਹੀਂ ਵੀ ਕੋਈ ਪੇਟ ਛੱਡਿਆ ਹੋਊਗਾ ਵੱਛੀ ਦਾ।
ਸੋ ਸੋਹਣੀ ਸਾਂਭੀ ਹੋਈ ਵੱਛੀ, ਖੀਰੀ ਬਿਲਕੁਲ ਕਨਫਰਮ। ਬਾਕੀ ਜਿਹਦੇ ਦੰਦ ਵੀਡੀਓ 'ਚ ਮੈਂ ਪਟਾ ਲਏ ਤਾਂ ਮੈਂ ਕੋਸ਼ਿਸ਼ ਜਿੰਨੀ ਕੁ ਮੇਰੀ ਸਮਝ ਆ, ਕਦੇ ਅਣਗਹਿਲੀ ਹੋ ਜੇ ਤਾਂ ਕੀ ਕਹਿਣਾ। ਵੈਸੇ ਦੰਦ ਦੇਖ ਲਏ ਤਾਂ ਜੇ ਖੀਰੀ ਦੇਖ ਲਈ ਤਾਂ ਖੀਰੀ ਬੋਲਾਂਗੇ, ਜੇ ਦੋਂਦੀ ਦੇਖ ਲਈ ਤਾਂ ਦੋਂਦੀ ਬੋਲਾਂਗੇ।
ਹਾਂ
ਸੋ ਪੂਰੀ ਸਾਂਭੀ ਹੋਈ ਵੱਛੀ ਹੈ ਦੋਸਤੋ, ਖੁੱਲੀ ਛੱਡਣ ਵਾਲੀ, ਫੁੱਲ ਮਸਤੀ ਕਰਦੀ ਹੈ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਕਾਲ ਕਰ ਸਕਦੇ ਹੋ। ਇਹ ਗਰੋਥ ਵਾਲੇ ਬੱਚੇ ਹੁੰਦੇ ਆ, ਇਹ ਨਹੀਂ ਗੱਲ ਵੀ ਇਹ ਕਿਸੇ ਵੀਰ ਨੇ ਘੱਟ ਸੰਭਾਲੇ ਹੋਣਗੇ ਤਾਂ ਤਾਂ ਵੇਚਦੇ ਹੋਣਗੇ। ਤੁਸੀਂ ਇਸ ਵੱਛੀ ਦੀ ਬਣਾਵਟ ਦੇਖ ਸਕਦੇ ਹੋ। ਥਣ ਜਿਹੜੇ ਉਹ ਦੱਸੋ ਚਾਰ ਹੀ ਥਣ ਬਾਈ,
ਚਾਰ ਹੀ ਚਾਰ ਥਾਂ, ਪੰਜਵਾਂ ਥਾਂ ਆਪਾਂ ਗਾਰੰਟੀ ਹੈ।
ਠੀਕ ਹੈ। ਸੋ ਦੋਸਤੋ ਚਾਰ ਹੀ ਥਣ ਹੈ, ਬਹੁਤ ਸੋਹਣੀ ਬਣਤਰ। ਇਹ ਤੋਂ ਅੱਗੇ ਵੱਛੀ ਇੱਕ ਹੋਰ ਦੇਖੋ ਤੁਸੀਂ, ਦੰਦ ਇਹਦੇ ਵੀ ਕਨਫਰਮ ਕਰ ਲਾਂਗੇ ਵੀਡੀਓ ਦੇ ਵਿੱਚ, ਢਾਂਚਾ ਇਹਦਾ ਵੀ ਬਹੁਤ ਸੋਹਣਾ। ਤੋ ਬਾਈ ਤੋਰੂਗਾ ਤੇ ਤੁਸੀਂ ਉਵੇਂ ਦੇਖਦੇ ਜਾਓਗੇ। ਇਸ ਵੱਛੀ ਨੂੰ ਤੁਸੀਂ ਦੇਖ ਸਕਦੇ ਹੋ, ਨਾਰਮਲ ਦੰਦ ਇਹਦੇ ਬਾਈ ਵਿਖਾ ਦਈਏ।
ਹਾਂਜੀ ਹਾਂਜੀ
ਸੋ ਦੰਦ ਵੀਡੀਓ 'ਚ ਹੀ ਹੋਣਗੇ ਦੋਸਤੋ। ਖੀਰੀ ਵੱਛੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਬਾਈ। ਦੋਂਦੀ ਖੀਰੀ ਚੌਗੀ ਦੀ ਥੋੜੀ ਜਿਹੀ ਪਰਖ ਦੱਸ ਦੇਣਾ ਦੋਸਤੋ ਵੀ ਉੱਪਰੋਂ ਦੰਦ ਜ਼ਿਆਦਾ ਚੌੜਾ ਹੁੰਦਾ, ਥੱਲੋਂ ਪਤਲਾ ਹੁੰਦਾ, ਜੜ ਪਤਲੀ, ਉੱਤੋਂ ਚੜਾਈ 'ਚ ਦੰਦ, ਤਾਂ ਇਹਦਾ ਮਤਲਬ ਉਹ ਦੁੱਧ ਦੰਦ ਹੈ। ਜਦੋਂ ਉੱਤੋਂ ਚੜਾਈ ਤੇ ਥੱਲੋਂ ਵੀ ਚੜਾਈ ਜੜ ਦੀ ਹੋ ਜੇ ਤਾਂ ਉਹ ਦੰਦ ਅਡਲਟ ਦੰਦ, ਜਿਹੜੇ ਪੱਕੇ ਦੰਦ ਜਿਹਨੂੰ ਆਪਾਂ ਬੋਲਦੇ ਆ, ਉਹ ਆਉਣੇ ਸ਼ੁਰੂ ਹੋ ਜਾਂਦੇ ਆ।
ਦਿਖਾ ਦਿਓ ਤੁਹਾਨੂੰ।
ਚਾਰ ਥਣ ਦੱਸੋ ਵੱਛੀਆਂ ਥੋੜਾ ਜਿਹਾ ਇਸ ਪੱਖ ਤੋਂ ਝੋਟੀਆਂ ਦੇ ਥਣ ਦਿਖਾਉਣੇ ਸੌਖੇ ਹੁੰਦੇ, ਉਹ ਦਿਖਾਉਣੇ ਔਖੇ ਹੋ ਜਾਂਦੇ, ਠੀਕ ਹੈ ਬਾਈ।
ਆ
ਬਾਕੀ ਜਿਹੜੇ ਵੀਰ ਤੋਂ ਤੁਸੀਂ ਖਰੀਦਦੇ ਹੋ ਤੋਂ ਥਣਾਂ ਦੀ ਤੁਸੀਂ ਫੋਟੋ ਮੰਗਾ ਸਕਦੇ ਹੁੰਦੇ ਆ।
ਹਾਂ
ਫਿਰ ਤੋਂ ਅੱਗੇ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਤਿੰਨ ਨੰਬਰ ਦੇ ਉੱਤੇ। ਸੋਹਣੀ ਵੱਛੀ ਇਹ ਵੀ ਦੋਸਤੋ, ਬਣਾਵਟ ਵੱਲੋਂ ਵੀ ਢਾਂਚੇ ਵੱਲੋਂ ਵੀ ਤੁਸੀਂ ਇਹਨੂੰ ਵੀ ਦੇਖ ਸਕਦੇ ਹੋ। ਬਾਕੀ ਦੰਦ ਇਹਦੇ ਵੀਡੀਓ 'ਚ ਤੁਹਾਨੂੰ ਦਿਖਾ ਹੀ ਦੇਣੇ ਆ। ਉਹ ਕਨਫਰਮ ਖੀਰੀ ਹੈ ਦੋਸਤੋ, ਠੀਕ ਹੈ ਨਰਮ ਬਾਈ। ਉਹ ਇਹਦੇ ਦੰਦ ਮੈਂ ਦੇਖ ਲਿਆ ਦੋਸਤੋ, ਤੁਸੀਂ ਆਓਗੇ ਤਾਂ ਤੁਹਾਡੇ ਸਾਹਮਣੇ ਵੀ ਇਹ ਖੀਰੀ ਹੋਊਗੀ। ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਸੋਹਣੀ ਵੱਛੀ ਹੈ, ਇਹਦੀ ਵੀ ਬਣਾਵਟ ਤੁਸੀਂ ਦੇਖ ਸਕਦੇ ਹੋ। ਲੈ ਚੱਲ ਬਾਈ। ਸੋ ਰੇਟ ਦੋਸਤੋ ਫੋਨ ਤੇ ਹੈ, ਪਰ ਸੋਹਣੀਆਂ ਵੱਛੀਆਂ ਤਿੰਨ ਤੁਹਾਨੂੰ ਦਿਖਾਤੀਆਂ। ਚੌਥੇ ਨੰਬਰ ਤੇ ਵੱਛੀ ਦਿਖਾਉਣੇ ਆ ਤੁਹਾਨੂੰ ਇੱਕ ਹੋਰ
ਹਾਂਜੀ
ਫੁੱਲ ਹਾਈਟ ਲੈਂਥ ਵਾਲੀ ਵੱਛੀ ਹੈ, ਥੱਲੇ ਦੀ ਵੀ ਬੜੀ ਸਾਫ ਸੁਥਰੀ ਦਿਸਦੀ ਹੈ। ਦੰਦ ਆਪਾਂ ਇਹਦੇ ਵੀਡੀਓ 'ਚ ਹੀ ਦੇਖ ਲੈਣੇ। ਚਾਰ ਨੰਬਰ ਦੇ ਉੱਤੇ ਦੋਸਤੋ ਇਹ ਵੱਛੀ ਤੁਹਾਨੂੰ ਦਿਖਾ ਰਹੇ ਹਾਂ, ਗੱਭਣ ਹੋਣ ਵਾਲੀ ਵੱਛੀ ਹੈ, ਇਹ ਆਈ ਭਾਵੇਂ ਘਰੇ ਲਿਜਾ ਕੇ
ਇਹਨੂੰ ਕਹਿੰਦੇ ਬਾਈ ਜੀ ਬਰੀਡ ਵਾਲੇ। ਹਾਂ ਆਪਾਂ ਬੱਚੀਆਂ ਦਿਖਾਈਆਂ, ਇਹ ਨਹੀਂ ਕੋਈ ਕਹਿ ਸਕਦਾ ਹੈ
ਸਹੀ ਸੋ ਸਹੀ ਹੈ। ਸੋ ਦੋਸਤੋ ਲੰਬਾਈ ਦੇਖੋ ਵੱਛੀ ਦੀ, ਕੱਦ ਦੇਖੋ ਤੇ ਦੰਦ ਤੁਹਾਨੂੰ ਦਿਖਾ ਦਿੰਦੇ ਆ। ਲੱਤਾਂ ਦੀ ਬਣਾਵਟ ਵੀ ਨੋਟ ਕਰ ਲਿਓ ਜੀ। ਸੋ ਦੰਦ ਕਨਫਰਮ ਕਰ ਲੈਂਦੇ ਆਪਾਂ ਵੀਡੀਓ ਦੇ ਵਿੱਚ। ਸੋ ਕਨਫਰਮ ਖੀਰੀ ਵੱਛੀ ਹੈ ਦੋਸਤੋ ਇਹ, ਠੀਕ ਹੈ ਬਈ। ਸੋ ਇਹ ਵੀ ਖੀਰਾ ਬੱਚਾ ਦੋਸਤੋ, ਅਜੇ ਛੋਟੀ ਉਮਰ ਦਾ, ਤੇ ਇਹ ਢਾਂਚਾ ਦੇਖ ਸਕਦੇ ਹੋ ਵੱਛੀ ਦਾ ਤੁਸੀਂ।
ਬਹੁਤ ਸੋਹਣੀ ਬਣਾਵਟ। ਬਾਕੀ ਜਿਹੜੀ ਵੀ ਵੱਛੀ ਖਰੀਦਣੀ ਹੈ ਉਹਦੇ ਦੰਦਾਂ ਦੀ ਤੇ ਥਣਾਂ ਦੀ ਫੋਟੋ ਅਲੱਗ ਤੋਂ ਵੀ ਮੰਗਾ ਸਕਦੇ ਹੋ, ਆਪਦੇ ਵੱਲੋਂ ਵੀ ਤਸੱਲੀ ਕਰ ਲਿਓ ਫੁੱਲ। ਤੁਸੀਂ ਇਹਦੀ ਬਣਾਵਟ ਦੇਖ ਸਕਦੇ ਹੋ ਵੱਛੀ ਦੀ ਦੋਸਤੋ, ਮੂਰਤ ਵਰਗੀ ਵੱਛੀ।
ਹਾਈਟ ਦੇਖ ਲਓ ਜੀ।
ਬਹੁਤ ਛੇਤੀ ਆਸ ਹੈ ਵੀ ਇਹ ਗੱਭਣ ਹੋ ਜੂਗੀ, ਕਿਉਂਕਿ ਬਾਡੀ weight ਇਹਦਾ ਫੁੱਲ ਹੈ, ਬਣਾਵਟ ਇਹਦੀ ਬੜੀ ਚੰਗੀ ਹੈ।
ਸੀਗੀ ਹੀਟ ਸੀਗੀ ਜੀ, ਤਿੰਨ ਦਿਨ ਪਹਿਲਾਂ ਹੀਟ ਸੀਗੀ।
ਹੈਂ?
ਹਾਂਜੀ, ਪਰ ਆਪਾਂ ਜੋ ਬਾਈ ਲੈ ਕੇ ਜਾਵਾਂਗੇ ਸੈਕਸ਼ਨ ਸਿੰਗਲ ਲਵਾਉਣਾ ਕਿਸੇ ਲਵਾਉਣਾ ਹੋਵੇ ਲਵਾ ਲੈਂਦੇ।
ਠੀਕ ਹੈ, ਸੋ ਤਿੰਨ ਦਿਨ ਪਹਿਲਾਂ ਬਾਈ ਸਹੀ ਲੈ ਚੱਲ ਬਾਈ। ਸੋ ਤੁਸੀਂ ਆਪਦੀ ਪਸੰਦ ਦਾ ਸੀਮਨ ਲਵਾ ਸਕਦੇ ਹੋ। ਬਹੁਤ ਸੋਹਣੀ ਵੱਛੀ ਹੈ ਦੋਸਤੋ, ਇਹਦੀ ਬਣਾਵਟ ਵੀ ਬੜੀ ਚੰਗੀ ਹੈ। ਸੋ ਦੰਦੋਂ ਖੀਰੀ ਇਸ ਟਾਈਮ ਕਨਫਰਮ ਹੈ। ਇੱਕ ਹੋਰ ਵੱਛੀ ਇਦੋਂ ਅੱਗੇ ਦਿਖਾਉਣੇ।
ਥਣ ਦਿਖਾ ਦਿਓ ਜੀ। ਥਣ
ਹਾਂ, ਸੋ ਦੋਸਤੋ ਥਣ ਇਹਦੇ ਵੀ ਤੁਹਾਨੂੰ ਦਿਖਾ ਦਿੰਦੇ, ਇਹ ਦੇਖ ਸਕਦੇ ਹੋ ਥਣ, ਠੀਕ ਹੈ। ਇਦਾਂ ਲੱਗਦਾ ਜਿਵੇਂ ਗੱਭਣ ਵੱਛੀ ਹੁੰਦੀ ਹੈ ਥਣਾਂ ਵਾਲੇ ਪੱਖ ਤੋਂ। ਬਾਕੀ ਤੁਸੀਂ ਖਰੀਦਣ ਲੱਗਿਆ ਤਸੱਲੀ ਕਰ ਲਿਓ ਜੇ। ਇੱਕ ਹੋਰ ਵੱਛੀ ਤੁਹਾਨੂੰ ਇਹ ਪੰਜ ਨੰਬਰ ਤੇ ਆ, ਤੇ ਇਹ ਸ਼ਾਇਦ ਦੋ ਦੰਦ ਵੱਛੀ ਹੈ, ਆਪਾਂ ਦੰਦ ਵੀਡੀਓ 'ਚ ਦੇਖਾਂਗੇ ਇਹਦੇ ਵੀ।
ਆ ਲੈ, ਦੋ ਚੱਕੇ ਦੋ ਉਹਨਾਂ ਨਾਲ ਪਿੱਛੇ
ਦੋਸਤੋ ਦੋ ਵਾਲੇ ਦੰਦ ਇਹਦੇ ਚੱਕੇ ਆਏ ਨੇ, ਠੀਕ ਹੈ ਬਾਈ। ਦੰਦਾਂ ਦੀ ਸ਼ੇਪ ਇਸੇ ਵੱਛੀ ਤੋਂ ਸਮਝ ਆ ਜਾਣੀ ਹੈ। ਤੁਸੀਂ ਹੋਰ ਵੱਛੀਆਂ ਵੇਖੋਗੇ ਉਹਨਾਂ ਦੇ ਦੰਦ ਦੇਖੋ ਤੇ ਇਹਦੇ ਦੋ ਦੰਦ ਜਿਹੜੇ ਹੋਏ ਆ ਉਹ ਤੁਸੀਂ ਦੇਖ ਸਕਦੇ ਹੋ। ਇਹ ਵੀ ਢਾਂਚੇ ਦੀ ਸੋਹਣੀ ਹੈ, ਥੋੜਾ ਘੱਟ ਸੰਭਾਲ ਵਾਲੇ ਵੀਰ ਕੋਲ ਰਹੀ ਹੋਊਗੀ, ਨਹੀਂ ਤਾਂ ਇਦਾਂ ਦੀ ਵੱਛੀ ਇੰਨੀ ਕੁ ਤਿਆਰ ਕਰਕੇ ਛੇਤੀ ਕੋਈ ਵੇਚਦਾ ਨਹੀਂ।
ਬਈ ਅੰਦਰੋਂ ਚੈੱਕ ਕਰਵਾ ਕੇ ਦੇ ਦਾਂਗੇ ਬੱਚੇ।
ਠੀਕ ਹੈ, ਸੋ ਅੰਦਰੋਂ ਚੈੱਕ ਕਰਵਾ ਸਕਦੇ ਹੋ ਦੱਸੋ, ਇਹ ਵੀ ਸਹੀ ਹੈ।
ਹਾਂਜੀ, ਆਪਣੇ ਘਰੇ ਚੈੱਕ ਕਰਵਾ ਲੈਣਾ। ਹਾਂਜੀ ਹਾਂਜੀ,
ਸੋ ਇੱਥੋਂ ਚੈੱਕ ਕਰਵਾ ਕੇ ਲੈ ਜਾਓ ਅੰਦਰ ਦੀ। ਬਾਕੀ ਇਹ ਦੋ ਦੰਦ ਵੱਛੀ ਹੈ। ਇੱਕ ਲਾਸਟ ਉੱਤੇ ਗੱਭਣ ਚੈੱਕ ਪਾਸ ਵੱਛੀ ਦਿਖਾਉਣੀ ਹੈ। ਗੱਭਣ ਬਾਰੇ ਵੀ ਬੇਨਤੀ ਹੈ ਵੀ ਤੁਸੀਂ ਇਹ ਵੱਛੀ ਨੂੰ ਗੱਭਣ ਇੱਥੇ ਹੀ ਚੈੱਕ ਕਰਵਾ ਲਿਓ, ਜਿਹੜਾ ਵੀਰ ਲਿਜਾਣੀ ਚਾਹੁੰਦਾ ਉਹਦੇ ਵੱਲੋਂ ਚੈੱਕ ਕਰਾ ਸਕਦੇ ਹੋ ਤੁਸੀਂ। ਦੰਦ ਇਹਦੇ ਆਪਾਂ ਦੇਖ ਲੈਣੇ। ਇੱਕ ਗੱਲ ਹੋਰ ਐਡ ਕਰ ਦਿੰਦਾ, ਮੈਂ ਪਹਿਲਾਂ ਵੀ ਗੱਲ ਐਡ ਕੀਤੀ ਸੀ, ਸੀਮਨ ਦੇ ਨਾਂ ਬੜੇ ਬੁੱਲਾਂ ਦੇ ਨਾਂ ਨਿਰਮਲ ਬਾਈ ਵੀ ਜਾਣਦਾ ਹੋਊਗਾ, ਆਪਾਂ ਵੀ ਜਾਣਦੇ ਆ, ਪਰ ਅਸੀਂ ਕਿਸੇ ਬੁੱਲ ਦਾ ਨਾਮ ਨਹੀਂ ਲੈਂਦੇ ਜਿੰਨਾ ਚਿਰ ਕਨਫਰਮ ਨਾ ਹੋਵੇ ਵੀ ਵਾਕਈ ਉਸ ਬੁੱਲ ਦੀ ਇਹ ਵੱਛੀ ਹੈ। ਜੇ ਜਿੰਨੀਆਂ ਛੇ ਵੱਛੀਆਂ ਦਿਖਾਈਆਂ ਇੱਕ ਵੀ ਬੁੱਲ ਦਾ ਨਾਮ ਨਹੀਂ ਲਿਆ, ਕਾਰਨ ਇਹ ਹੈ ਵੀ ਸਾਫ਼ ਸੁਥਰੀਆਂ ਤੇ ਵੈਕੀ ਜਾਣੀਆਂ, ਕੋਈ ਵਾਧੂ ਡਿਟੇਲ ਇਹਨਾਂ ਦੀ ਦੇਣ ਦੀ ਲੋੜ ਨਹੀਂ। ਜਿਹੜਾ ਵੀਰ ਖਰੀਦੂਗਾ ਉਹ ਆਪ ਸੀਮਨ ਲਵਾ ਕੇ ਤਸੱਲੀ ਕਰ ਸਕਦਾ। ਠੀਕ ਹੈ ਬਾਈ, ਓਕੇ। ਦੰਦ ਦੋਸਤੋ ਖੀਰੇ ਹੈ। ਕਿੰਨੇ ਚਿਰ ਦੀ ਗੱਭਣ ਹੈ ਨਰਿੰਦਰ ਬਾਈ?
ਇਹ ਤਿੰਨ ਮਹੀਨੇ ਗੱਭਣ।
ਚੈੱਕ ਪਾਸ ਹੈ?
ਹਾਂਜੀ, ਚੈੱਕ ਕਰਵਾ ਕੇ ਦੇਵਾਂਗੇ ਜੀ ਆਪਾਂ।
ਠੀਕ ਹੈ, ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ। ਜਿਹੜੀ ਮੈਂ ਗੱਭਣ ਬਾਰੇ ਗੱਲ ਕੀਤੀ, ਸੀਮਨ ਬਾਰੇ ਗੱਲ ਕੀਤੀ ਹੈ ਵੀ ਉਹ ਜਿਹੜਾ ਵੀਰ ਆਪ ਖਰੀਦ ਕੇ ਆਪਦੇ ਹੱਥੀਂ ਆਈ ਕਰਾਉਂਦਾ ਉਹ ਰਿਕਾਰਡ ਸੰਭਾਲਿਆ ਕਰੋ। ਲੈ ਬਈ, ਸੋ ਇਹ ਸਾਫ ਸੁਥਰੀਆਂ ਤੇ ਸੋਹਣੀਆਂ ਵੱਛੀਆਂ ਅੱਜ ਦੀ ਵੀਡੀਓ 'ਚ ਤੁਹਾਨੂੰ ਛੇ ਦਿਖਾਈਆਂ।
ਜਿਹੜਾ ਨਗ ਜੱਚ ਗਿਆ ਫਿਰ ਵੀ ਫੁੱਲ ਤਸੱਲੀ ਕਰ ਲਿਓ। ਦੰਦ ਸਾਰੀਆਂ ਦੇ ਕਨਫਰਮ ਕਰਤੇ ਐ। ਜਿਹੜੀ ਗੱਭਣ ਆ ਉਹ ਤੁਹਾਨੂੰ ਗੱਭਣ ਦੱਸਦੀ ਆ, ਉਹਨੂੰ ਚੈੱਕ ਪਾਸ ਕਰਵਾ ਲਿਓ। ਬਾਕੀ ਇਹ ਛੋਟੀਆਂ ਵੱਛੀਆਂ ਦੋਸਤੋ, ਲਗਰ ਵਰਗੀਆਂ, ਬਹੁਤ ਸੋਹਣੇ ਢਾਂਚੇ ਐ। ਸਿੱਧੂ ਡੇਅਰੀ ਫਾਰਮ ਤੇ ਰਜਿਸਟਰਡ ਹੈ। ਉਦਯਮ ਪੀ ਬੀ ਜ਼ੀਰੋ ਥ੍ਰੀ ਵਾਲਾ ਜਿਹੜਾ ਨੰਬਰ ਉੱਪਰ ਲਿਖਿਆ ਹੋਇਆ, ਉਹ ਰਜਿਸਟ੍ਰੇਸ਼ਨ ਨੰਬਰ ਹੈ। ਇੱਥੋਂ ਵੱਛੀ ਖਰੀਦ ਕੇ ਆਲ ਇੰਡੀਆ ਕਿਤੇ ਵੀ ਭੇਜ ਸਕਦੇ ਹੋ, ਕਿਉਂਕਿ ਇਹ ਰਜਿਸਟਰਡ ਫਰਮ ਦੇ ਵਿੱਚੋਂ ਤੁਸੀਂ ਸੌਦਾ ਕਰੋਗੇ। ਅੱਜ ਦੀ ਵੀਡੀਓ ਦੇ ਛੇ ਨਗ ਸੀ। ਬਹੁਤ ਮਿਹਰਬਾਨੀ ਵੀਡੀਓ ਦੇਖਣ ਵਾਸਤੇ, ਧੰਨਵਾਦ।